ਜਿੰਨੇ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਵੀਰਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਇਹ ਭਰਾਵੋ, ਬੀਕੇਯੂ ਏਕਤਾ ਉਗਰਾਹਾਂ ਇਕਾਈ ਹੱਬਲਵਾਸ ਜਕੇਪਲ, ਮਿਸ਼ਰੀ ਸਿੰਘ ਪ੍ਰਧਾਨ, ਹਰਬੰਸ ਸਿੰਘ ਚੌਹਾਨ, ਲੱਖਾ ਸਿੰਘ ਸੀਨੀਅਰ ਮੀਤ ਪ੍ਰਧਾਨ, ਮਿੱਠੂ ਸਿੰਘ ਲੱਦੜ ਤੇ ਨਿੱਘਾ ਸਿੰਘ ਫੋਰਮੈਨ, ਸਾਰੇ ਹੀ ਮੌਜੂਦ ਕਮੇਟੀ ਮੈਂਬਰ ਇਸ ਟਾਈਮ ਮੌਜੂਦ ਆ। ਸਾਨੂੰ ਇਹ ਵੀਡੀਓ ਲਾਈਵ ਹੋ ਕੇ ਕਿਉਂ ਪਾਉਣੀ ਪੈ ਗਈ? ਜੋ ਕਿ ਇੱਕ ਸਾਡੇ ਪਿੰਡ ਦੇ ਵਿੱਚ ਪੰਚਾਇਤੀ ਵਿਵਾਦ ਚੱਲਿਆ ਹੋਇਆ, ਆਪਸ ਦੇ ਵਿੱਚ ਦੋ ਧਿਰਾਂ ਦੀ ਲੜਾਈ ਆ। ਇੱਕ ਧਿਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਆ, ਇੱਕ ਧਿਰ ਆਪ ਆਦਮੀ ਨਾਲ ਸੰਬੰਧਿਤ ਆ। ਇਹ ਦੋਨਾਂ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਦੇ ਵਿੱਚ ਇੱਕ ਸਾਡੀ ਪਰਸੋਂ ਵੀਡੀਓ ਵਾਇਰਲ ਹੋਈ ਆ, ਜਿਹੜਾ ਕਿ ਇੱਕ ਸਾਡਾ ਵਰਕਰ ਉੱਥੇ ਇਹ ਗੱਲ ਕਹਿ ਰਿਹਾ ਸੀ, ਮਨਜੀਤ ਧਨੇਰ ਨੂੰ ਛੁਡਾ ਸਕਦੇ ਆ ਤੇ ਸਾਡੇ ਵਾਸਤੇ ਇਹ ਪਰਚਾ ਕੀ ਚੀਜ਼ ਆ। ਪਰ ਨਹੀਂ, ਇਹ ਬੀਕੇਯੂ ਉਗਰਾਹਾਂ ਦਾ ਇਹ ਪਰਚੇ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਕੋਈ ਸੰਬੰਧ ਰੱਖਦੀ ਆ, ਕਿਉਂਕਿ ਇਹ ਦੋ ਤਰ੍ਹਾਂ ਉਹ ਬੀਕੇ ਜਿਹੜਾ ਮਨਜੀਤ ਧਨੇਰ ਵਾਲਾ ਪਰਚਾ ਸੀ, ਉਹ ਕੁਛ ਹੋਰ ਗੱਲ ਸੀ, ਉਹ ਇੱਕ ਲੜਾਈ ਹੋਰ ਸੀਗੀ। ਇਹ ਲੜਾਈ ਇੱਕ ਆਪਸ ਲੜਾਈ ਆ ਇਹਨਾਂ ਦੀ, ਪੈਸੇ ਟਕੇ ਦੀ ਕੋਈ ਲੜਾਈ ਆ, ਹਿਸਾਬ ਕਿਤਾਬ ਦਾ ਰੌਲਾ ਗਾ, ਪੰਚਾਇਤ ਖਾ ਗਈ ਜੀ, ਉਹ ਹਿਸਾਬ ਕਹਿੰਦੇ ਨੇ ਅਸੀਂ ਲਓ ਜੀ ਕਰੋ। ਇਹਦੇ ਕਰਕੇ ਵੀ ਇਹ ਬੀਕੇਯੂ ਏਕਤਾ ਉਗਰਾਹਾਂ ਨੂੰ ਨਾ ਇਹਦੇ ਵਿੱਚ ਲੈਣ, ਨਾ ਕੋਈ ਵਰਕਰ ਇਹ ਕੰਮ ਕਰੇ ਜਿਹੜਾ ਕੋਈ ਬੈਜ ਲਾ ਕੇ ਸਾਡਾ ਉਗਰਾਹਾਂ ਵੈਸੇ ਜਥੇਬੰਦੀ ਦਾ ਨਾਂ ਵੇਚਦਾ, ਕਿਉਂਕਿ ਇਸ ਪਰਚੇ ਨਾਲ ਉਗਰਾਹਾਂ ਜਥੇਬੰਦੀ ਦਾ ਜਾਂ ਪਿੰਡ ਇਕਾਈ ਦਾ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਸਾਰੇ ਭਰਾਵਾਂ ਨੂੰ ਮੇਰੀ ਦੁਬਾਰੇ ਫੇਰ ਬੇਨਤੀ ਆ ਵੀ ਇਸ ਪਰਚੇ ਨਾਲ ਜਥੇਬੰਦੀ ਦਾ ਕੋਈ ਸੰਬੰਧ ਨਹੀਂ। ਆਪਦੇ ਤੌਰ ਤੇ ਕੁਛ ਮਰਜ਼ੀ ਜਾਈ ਜਾਓ, ਆਈ ਜਾਓ, ਪਰ ਜਥੇਬੰਦੀ ਦਾ ਬੈਜ ਲਾ ਕੇ ਜਾਂ ਝੰਡਾ ਲਾ ਕੇ ਇਸ ਲੜਾਈ ਦੇ ਵਿੱਚ ਨਾ ਜਾਇਓ, ਨਾ ਕੁੱਦਿਓ। ਇਸ ਕਰਕੇ ਜਿੰਨੇ ਵੀ ਵੀਰਾਂ ਨੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।